ਹੋ ਚਿੱਟਾ ਜਿੱਦਣ ਦਾ ਪੰਜਾਬ ਦੇ ਵਿੱਚ ਵੜਿਆ, ਵਸਦੇ ਘਰ ਬਣੇ ਸ਼ਮਸ਼ਾਨ ਲੋਕੋ। ਵਸਦੇ ਘਰ ਬਣੇ ਸ਼ਮਸ਼ਾਨ ਲੋਕੋ। ਸੀਵਿਆਂ 'ਚ ਚਾਨਣ ਹੋ ਗਿਆ, ਘਰਾਂ ਦੇ ਦੀਵੇ ਬੁਝ ਗਏ। ਕਾ ਚਿੱਟੇ ਦਿਨ ਚਿੱਟਾ ਵਿਕਦਾ, ਕਹਿੰਦਾ ਨਹੀਂ ਉਹ ਸਰਕਾਰਾਂ ਨੂੰ ਦਿਖਦਾ। ਚਿੱਟੇ ਦਿਨ ਚਿੱਟਾ ਵਿਕਦਾ, ਨਹੀਂ ਉਹ ਸਰਕਾਰਾਂ ਨੂੰ ਦਿਖਦਾ। ਇਹਦੇ ਨਾਲ ਗੱਭਰੂਆਂ ਦੀ ਜ਼ਿੰਦਗੀ ਦਾ ਸੂਰਜ ਛਿਪਦਾ। ਇਹਦੇ ਨਾਲ ਗੱਭਰੂਆਂ ਦੀ ਜ਼ਿੰਦਗੀ ਦਾ ਸੂਰਜ ਛਿਪਦਾ। ਕਹਿੰਦਾ ਨਸ਼ਿਆਂ ਨੇ ਖਾ ਲਈ ਜ਼ਿੰਦਗੀ, ਹੱਡੀਆਂ ਦਾ ਬਾਲਣ ਹੋ ਗਿਆ। ਕਹਿੰਦਾ ਘਰਾਂ ਦੇ ਦੀਵੇ ਬੁਝ ਗਏ, ਸੀਵਿਆਂ 'ਚ ਚਾਨਣ ਹੋ ਗਿਆ। ਘਰਾਂ 'ਚ ਦੀਵੇ ਬੁਝ ਗਏ, ਸੀਵਿਆਂ 'ਚ ਚਾਨਣ ਹੋ ਗਿਆ। ਆਹਾਹਾ। ਕਾ ਚਿੱਟੇ ਦੀ ਖਾਣ ਕਮਾਈ, ਦਿਲ ਦੇ ਜੋ ਬੰਦੇ ਕਾਲੇ। ਚਿੱਟੇ ਦੀ ਖਾਣ ਕਮਾਈ, ਦਿਲ ਦੇ ਜੋ ਬੰਦੇ ਕਾਲੇ। ਕਹਿੰਦਾ ਲੀਡਰ ਚਿੱਟ ਕਪੜੀਏ, ਕਰਦੇ ਨੇ ਧੰਦੇ ਕਾਲੇ। ਲੀਡਰ ਜੋ ਚਿੱਟ ਕਪੜੀਏ, ਕਰਦੇ ਨੇ ਧੰਦੇ ਕਾਲੇ। ਭਗਵੰਤ ਮਾਨ ਵੀ ਨਸ਼ੇ ਮੁਕਾਉਂਦਾ, ਵੋਟਾਂ ਦਾ ਰੋਣਾ ਰੋ ਗਿਆ। ਘਰਾਂ ਦੇ ਦੀਵੇ ਬੁਝ ਗਏ, ਸੀਵਿਆਂ 'ਚ ਚਾਨਣ ਹੋ ਗਿਆ। ਘਰਾਂ 'ਚ ਦੀਵੇ ਬੁਝ ਗਏ, ਸੀਵਿਆਂ 'ਚ ਚਾਨਣ ਹੋ ਗਿਆ। ਕਹਿੰਦਾ ਜਿੰਨੇ ਵੀ ਮੌਤ ਵਪਾਰੀ, ਉਹਨਾਂ ਦੀ ਪਹੁੰਚ ਬੜੀ ਹੈ। ਜਿੰਨੇ ਵੀ ਮੌਤ ਵਪਾਰੀ, ਉਹਨਾਂ ਦੀ ਪਹੁੰਚ ਬੜੀ ਹੈ। ਨਸ਼ੇ ਦੀ ਤਸਕਰੀ ਕਰਕੇ ਉਹਨਾਂ ਦੀ ਗੁੱਡੀ ਚੜ੍ਹੀ ਹੈ। ਕਹਿੰਦਾ ਮਾਪੇ ਤਾਂ ਜਿਉਂਦੇ ਹੀ ਮਰ ਗਏ, ਜਿਹਦਾ ਪੁੱਤ ਗੱਭਰੂ ਖੋ ਗਿਆ। ਕਹਿੰਦਾ ਘਰਾਂ ਦੇ ਦੀਵੇ ਬੁਝ ਗਏ, ਸੀਵਿਆਂ 'ਚ ਚਾਨਣ ਹੋ ਗਿਆ। ਘਰਾਂ 'ਚ ਦੀਵੇ ਬੁਝ ਗਏ, ਸੀਵਿਆਂ 'ਚ ਚਾਨਣ ਹੋ ਗਿਆ। ਕਹਿੰਦਾ ਨਸ਼ੇ ਨੇ ਕਰੀ ਤਬਾਹੀ, ਲੋਕੋ ਦਿਨ ਆ ਗਏ ਮਾੜੇ। ਨਸ਼ੇ ਨੇ ਕਰੀ ਤਬਾਹੀ, ਲੋਕੋ ਦਿਨ ਆ ਗਏ ਮਾੜੇ। ਕਹਿੰਦਾ ਭੈਣਾਂ ਦੇ ਵੀਰੇ ਖੋਹ ਲਏ, ਧੀਆਂ ਦੇ ਸੁਹਾਗ ਉਜਾੜੇ। ਭੈਣਾਂ ਦੇ ਵੀਰੇ ਖੋਹ ਲਏ, ਧੀਆਂ ਦੇ ਸੁਹਾਗ ਉਜਾੜੇ। ਸੁਣ ਕੇ ਕੁਲਵੰਤ ਸਿੰਘਾ ਅੱਖਾਂ 'ਚੋਂ ਪਾਣੀ ਚੋ ਗਿਆ। ਘਰਾਂ ਦੇ ਦੀਵੇ ਬੁਝ ਗਏ, ਸੀਵਿਆਂ 'ਚ ਚਾਨਣ ਹੋ ਗਿਆ। ਘਰਾਂ 'ਚ ਦੀਵੇ ਬੁਝ ਗਏ, ਸੀਵਿਆਂ 'ਚ ਚਾਨਣ ਹੋ ਗਿਆ।
ਵਾਹ ਜੀ ਵਾਹ।
ਅੱਜ ਇਹ ਦੁਰਦਸ਼ਾ ਸਾਡੇ ਇਲਾਕੇ ਦੇ ਵਿੱਚ ਵੀ।
ਬਹੁਤ ਜ਼ਿਆਦਾ ਗਲਤ ਹੋਣੇ ਵਾਲਾ ਕੰਮ ਹੈ। ਆਪਣੇ ਬੱਚਿਆਂ ਨੂੰ ਸੰਭਾਲੋ, ਆਪਣੀ ਪੀੜ੍ਹੀ ਨੂੰ ਸੰਭਾਲੋ, ਆਪਣੀ ਪੰਜਾਬੀ ਨੂੰ ਸੰਭਾਲੋ, ਆਪਣੇ ਪੁਆਧ ਨੂੰ ਸੰਭਾਲੋ। ਇਹ ਆਪਣਾ ਫਰਜ਼ ਹੈ। ਆ ਬਾਈ ਆਪਣਾ ਸਰਦਾਰ ਮੇਜਰ ਸਿੰਘ ਪੰਜਾਬੀ, ਤਾਂ ਇਸਕੇ ਚੈਨਲ ਰਾਹੀਂ ਆਪਣਾ ਸੰਦੇਸ਼ਾ ਜਿਹੜਾ ਆਪਣਾ ਪੁਆਧ ਦਾ ਬੋਲਬਾਲਾ ਹੈ, ਆਪਣੀ ਪੁਆਧੀ ਬੋਲੀ ਹੈ, ਆਪਣਾ ਪੁਆਧੀ ਅਖਾੜਾ, ਪੁਆਧੀ ਸੱਭਿਆਚਾਰ ਹੈ, ਅੱਜ ਇਸ ਡੱਬੀ ਕੇ ਜਰੀਏ ਦੇਸਾਂ ਪ੍ਰਦੇਸਾਂ ਕੇ ਵਿੱਚ ਦੇਖ ਰਹੇ ਹਾਂ। ਤਾਂ Bee media twenty four channel ਹੈ, ਤਾਂ ਜਦੋਂ ਵੀ ਕਿਸੇ ਨੇ ਅਖਾੜਾ ਦੇਖਣਾ ਹੋਵੇ ਤਾਂ Bee media twenty four ਕੱਢ ਕੇ ਚੈਨਲ YouTube ਪਰ, Facebook ਪਰ ਚਲਾ।